ਲੱਗੀ portugal ਦੇ ਵੀਜ਼ਿਆਂ ਦੀ ਝੜੀ, ਜਿਹਦੀ ਹਰਮਨਦੀਪ ਵੇਟ ਕਰਦਾ ਸੀ ਬੜੀ। ਕਹਿੰਦਾ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਜੇ ਅੱਜ ਹਰਮਨਦੀਪ ਅੱਜ ਵੀਜ਼ਾ ਲੈ ਰਿਹਾ ਤਾਂ ਆਪਣੇ ਫਾਦਰ ਸਾਹਿਬ, ਆਪਣੇ ਮਦਰ ਦੇ ਵਿਸ਼ਵਾਸ, ਉਹਨਾਂ ਦੇ ਬਲੇਸਿੰਗਸ ਨਾਲ ਲੈ ਰਿਹਾ। ਇੰਨੀ ਕੁ ਰਿਸਪੈਕਟ ਇਹਦੇ ਫਾਦਰ ਸਾਹਿਬ ਤੋਂ ਮਿਲੀ, ਇਹਦੇ ਮਦਰ ਤੋਂ ਇੰਨੀ ਬਲੇਸਿੰਗਸ ਮਿਲੀਆਂ, ਇੰਨਾ ਪਿਆਰ ਮਿਲਿਆ। ਐਦਾਂ ਹੀ ਅੱਜ ਹਰਮਨਦੀਪ ਨਹੀਂ, ਇਹ ਸਾਡਾ ਹਰਮਨ ਪਿਆਰਾ ਹੋ ਗਿਆ। ਇੱਥੋਂ ਵੀਜ਼ੇ ਮਿਲਦੇ ਵੀ ਆ, ਇੱਥੇ ਵਾਪਸ ਵੀ ਜਾਣੇ ਆ। ਪਹਿਲਾਂ ਤੁਹਾਨੂੰ ਭਾਂਡਾ ਉਹੋ ਜਿਹਾ ਬਣੋ ਤਾਂ ਹੀ ਉਹਦੇ ਵਿੱਚ ਖੈਰ ਪਊਗੀ। ਦੇਣਾ ਮਾਲਕ ਨੇ ਆ। ਬਹੁਤ ਸੋਹਣਾ ਅੱਜ ਇਹਦਾ ਕੰਮ ਹੋਇਆ। ਇੰਡੀਆ ਤੋਂ ਹੀ ਇਹ portugal ਦੀ ਰੈਜ਼ੀਡੈਂਸੀ ਆਰਟੀਕਲ ਉਣਾਹਠ ਚ ਲੈ ਕੇ ਚੱਲਿਆ ਸੈਵਨ ਸੀ ਤੇ ਵਿਸ਼ਵਾਸ ਕਰਕੇ। ਇੱਕ ਸਾਲ ਦਾ ਟਾਈਮ ਲੱਗ ਗਿਆ ਕਿਉਂਕਿ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ ਸੀ। ਹੁਣ ਅਪਾਇੰਟਮੈਂਟਸ ਰੈਗੂਲਰ ਮਿਲ ਰਹੀਆਂ, ਹੁਣ ਛੇਤੀ ਕੰਮ ਹੋ ਰਿਹਾ। ਪਰ ਵੇਟ ਕੀਤੀ, ਕਦੇ ਵੀ ਸਵਾਲੀਆ ਨਿਸ਼ਾਨ ਨਹੀਂ ਸੀ ਇਹਦੇ ਮੂੰਹ ਤੋਂ, ਨਾ ਇਹਦੇ ਘਰਦਿਆਂ ਚੋਂ। ਅੱਜ ਆਪਾਂ ਹਰਮਨਦੀਪ ਨੂੰ ਪਹਿਲਾਂ ਵੀਜ਼ਾ ਦਿੰਨੇ ਆ, ਫਿਰ ਇਹਦੀ ਸਕਸੈਸ ਸਟੋਰੀ ਇਹਦੇ ਮੂੰਹੋਂ ਸੁਣਦੇ ਆ। ਇਹਨੇ ਇਸ ਵੀਜ਼ੇ ਲਈ ਕੀ ਕੀ ਕੀਤਾ, ਇੱਥੇ ਕੀ ਕਰਦਾ ਸੀ, ਇਹਦੀ ਰਿਵਿਊ ਵੀਡੀਓ ਜ਼ਰੂਰ ਸੁਣਿਓ ਕਿਉਂਕਿ ਡਿਫਰੈਂਟ ਸਟੋਰੀ ਆ, ਬਹੁਤ ਕੁਝ ਸਿੱਖਣ ਨੂੰ ਮਿਲੂ। ਬਹੁਤ ਬਹੁਤ ਮੁਬਾਰਕਾਂ ਹਰਮਨਦੀਪ, ਸਾਡਾ ਹਰਮਨ ਪਿਆਰਾ ਹੈ।
ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਮੁਬਾਰਕਾਂ portugal ਦੇ ਰੈਜ਼ੀਡੈਂਸੀ।
ਧੰਨਵਾਦ ਜੀ, ਧੰਨਵਾਦ ਜੀ।
ਕਿੰਨੀ ਕੁ ਖੁਸ਼ੀ ਹੈ ਪਹਿਲਾਂ ਤਾਂ ਇਹ ਦੱਸੋ।
ਖੁਸ਼ੀ ਸਰ ਬਹੁਤ ਆ ਜੀ, ਪਰਮਾਤਮਾ ਮਿਹਰ ਕਰੇ ਜੀ।
ਚਲੋ ਆਪਣੇ ਬਾਰੇ ਦੱਸੋ ਪਹਿਲਾਂ, ਕਿੱਥੋਂ ਤੁਸੀਂ?
ਮੈਂ ਲੁਧਿਆਣੇ ਤੋਂ, ਮੈਂ ਹਰਮਨਦੀਪ ਸਿੰਘ ਅਤੇ ਮੈਂ ਸਰ ਕੋਲ ਵੀਜ਼ਾ ਅਪਲਾਈ ਕੀਤਾ ਸੀਗਾ D one category fifty nine article, ਅਤੇ ਸਰ ਨੇ ਮੈਨੂੰ ਵੀਜ਼ਾ ਲਵਾ ਕੇ ਦਿੱਤਾ। ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦ ਸਰ ਸਰ ਦਾ ਕਰਦਾ ਮੈਂ।
ਪਰਮਾਤਮਾ ਤੈਨੂੰ ਇੰਨੀ ਕੁ ਕਿਰਪਾ ਕਰੇ, ਧਰ ਧਰ ਭੁੱਲੋ। ਅਸੀਂ ਇਹੀ ਅਰਦਾਸ, ਇਹੀ ਦੁਆ, ਇਹੀ ਤੁਹਾਨੂੰ ਪਿਆਰ ਦਿੰਦੇ ਆ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਸੈਵਨ ਸੀ ਦਾ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੋ, ਧਰ ਧਰ ਭੁੱਲੋ।
ਹਾਂਜੀ, ਧੰਨਵਾਦ ਸਰ। ਧੰਨਵਾਦ ਸਰ ਜੀ।
ਤੁਹਾਡੇ ਬਰਾਬਰ ਕਈ ਬੰਦੇ ਆਪਾਂ ਗਰੁੱਪ ਦੇ ਵਿੱਚੋਂ ਕੱਢੇ ਵੀ ਆ ਇਸੇ ਗੱਲ ਕਰਕੇ, ਜਿਨ੍ਹਾਂ 'ਚ ਭਾਂਡੇ ਨਹੀਂ ਸੀ, ਪੇਸ਼ੈਂਸ ਨਹੀਂ ਸੀ, ਜਾਂ ਜਿਨ੍ਹਾਂ ਨੇ ਅਪਾਇੰਟਮੈਂਟ ਦੀ ਵੇਟ ਨਹੀਂ ਕੀਤੀ।
ਕੱਢੇ ਵੀ ਸਰ, ਕੱਢੇ। ਹਾਂਜੀ
ਜਿਨ੍ਹਾਂ ਨੇ ਵੇਟ ਕੀਤੀ ਉਹ ਵੀਜ਼ਾ ਲੈ ਚੱਲੇ ਆ, ਰੈਜ਼ੀਡੈਂਸੀ ਲੈ ਕੇ ਚੱਲੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮੈਂ ਉਹਦੇ ਵਿੱਚ ਪੁੱਛਣਾ ਚਾਹੁੰਦਾ ਕਿ ਕਿੰਨੀ ਕੁ ਸ਼ਿੱਦਤ ਸੀ ਤੇਰੀ ਕਿ ਮੇਰਾ ਵੀਜ਼ਾ ਸੈਵਨ ਸੀ ਚੋਂ ਲੱਗਣਾ?
ਨਹੀਂ ਨਹੀਂ ਸਰ, ਮੈਂ ਦੀਪਕ ਸਰ ਨੂੰ ਮਿਲਿਆ ਸੀਗਾ ਅਤੇ ਸਰ ਨੇ ਕਿਹਾ ਸੀਗਾ ਵੀਜ਼ਾ ਜੀ ਸੌ ਪਰਸੈਂਟ ਸ਼ੋਰ ਕਿਸੇ ਦਾ ਨਹੀਂ ਲੱਗਦਾ।
ਹਾਂ
ਵੀ ਦੇਖੋ ਜੀ, ਸੌ ਪਰਸੈਂਟ ਸ਼ੋਰ ਕਿਸੇ ਦਾ ਨਹੀਂ ਹੈਗਾ, ਵੀਜ਼ਾ ਅਪਲਾਈ ਕਰ ਦਾਂਗੇ, ਦੇਣਾ ਮੈਸੇਜ ਨਹੀਂ ਹੁੰਦਾ, ਬਾਕੀ ਦੇਖੋ ਜੀ।
ਹਾਂ, ਦੇਖੋ ਸਾਡੀ ਮਿਹਨਤ ਹੈ। ਜੇ ਤੁਹਾਡੇ ਅੰਦਰ ਇਹ ਨਹੀਂ ਨਾ ਹੈਗਾ ਕਿ ਅਸੀਂ ਵੀਜ਼ਾ ਲੈਣਾ ਹੀ ਲੈਣਾ, ਤਾਂ ਕੋਈ ਬੰਦਾ ਸੈਵਨ ਸੀ ਛੱਡੋ, ਦੁਨੀਆ 'ਚ ਜਿਹੜਾ ਮਰਜ਼ੀ ਐਮਬੈਸਡਰ ਵੀ ਚਾਹਵੇ ਤੁਹਾਨੂੰ ਵੀਜ਼ਾ ਦੇਣਾ ਤਾਂ ਵੀ ਨਹੀਂ ਦੇ ਸਕਦਾ, ਕਿਉਂਕਿ ਉਹਦੇ ਹੱਥ 'ਚ ਵੀ ਵੀਜ਼ਾ ਨਹੀਂ। ਵੀਜ਼ਾ ਤੁਹਾਡੀ ਅੰਦਰ ਦ੍ਰਿੜਤਾ ਨਾਲ, ਤੁਹਾਡੇ ਉਸ ਅਕਾਲ ਪੁਰਖ ਦੇ ਵਿਸ਼ਵਾਸ ਨਾਲ, ਉਸ ਤੁਹਾਡੇ ਦਾਣੇ ਪਾਣੀ ਨਾਲ। ਆਪਾਂ ਅੰਦਰ ਆਪਣੇ ਨੈਗੇਟਿਵਿਟੀ ਹੋਵੇ, ਆਪਾਂ ਉੱਤੋਂ ਤੋਂ ਕਹੀ ਜਾਵੇ ਸਾਡਾ ਵੀਜ਼ਾ ਆ ਜਾਵੇ, ਸਾਡੇ ਦਿਨ ਕੋਈ ਬੰਦਾ ਕੀ ਕਰਦੇ ਆ ਹਾਂਜੀ ਇੱਕ ਸੌ ਇੱਕ ਸੌ ਅੱਸੀ ਦਿਨ, ਇੱਕ ਸੌ ਸੱਤਰ ਦਿਨ, ਇੱਕ ਸੌ ਚਾਲੀ ਦਿਨ, ਇੱਕ ਸੌ ਬਿਆਲੀ ਦਿਨ, ਇੰਨੇ ਦਿਨ ਹੋ ਗਏ।
ਇੱਕ ਸੌ ਅੱਸੀ ਦਿਨ ਹੋ ਗਏ ਜੀ, ਦਿਨ ਗਿਣਦੇ ਜੀ।
ਲੈ ਦੱਸੋ, ਜਦੋਂ ਆਪਾਂ ਲਾਈਨ 'ਚ ਲੱਗੇ ਆ, ਆਪਾਂ ਨੂੰ ਪ੍ਰੋਸੈਸ ਦੇ ਪਤਾ ਲੱਗ ਰਿਹਾ ਵੀ ਆਪਣਾ ਪਰਮਿਟ ਆ ਗਿਆ, ਹੁਣ ਆਪਾਂ ਐਮਬੈਸੀ ਦੇ ਵਿੱਚ ਅਪਾਇੰਟਮੈਂਟ ਦੀ ਵੇਟ ਕਰ ਰਹੇ ਆ। ਇੱਥੇ ਸੈਵਨ ਸੀਜ਼ ਵੀ ਕੁਝ ਨਹੀਂ ਕਰ ਸਕਦਾ ਜਾਂ ਗਵਰਨਮੈਂਟ ਦੇ ਰੂਲਸ ਆ, ਉਹ ਚੀਜ਼ ਨੂੰ ਫੋਲੋ ਕਰ ਰਹੇ ਆ। ਅਸੀਂ ਕੋਈ ਚੀਜ਼ ਆਪਣੇ ਕੋਲੋਂ ਥੋੜੀ ਦੇਣੀ ਆ, ਆਹ ਚੱਕ ਕੇ ਡਰਾਅ ਚੋਂ ਕੱਢ ਕੇ, ਆਹ ਚੱਕ ਅਪਾਇੰਟਮੈਂਟ ਤੇ ਆਹ ਚੱਕ ਵੀਜ਼ਾ। ਇੱਥੇ ਜਿਹੜੀ ਜੈਨੂਇਨ ਚੀਜ਼ ਆ ਉਹਨੂੰ ਟਾਈਮ ਲੱਗਦਾ।
ਲੱਗ ਲੱਗਦਾ ਸੀ ਸਰ।
ਚਲੋ ਅੱਜ ਆਪਾਂ ਗੱਲ ਕਰੀਏ ਹੁਣ ਹਰਮਨਦੀਪ ਬਾਰੇ, ਕਿੰਨੀ ਉਮਰ ਹੋ ਗਈ?
ਮੇਰੇ ਸਰ ਤੇਈ ਸਾਲ ਉਮਰ ਹੈ ਜੀ। ਹਾਂਜੀ।
ਕਹਿੰਦਾ ਆਹ ਟਾਈਮ ਹੁੰਦਾ ਨੀਂਹ ਬਣਾਉਣ ਦਾ, ਸੈੱਟ ਹੋਣ ਦਾ, ਫਿਰ ਕਹਿੰਦੇ ਫਿਰ ਵਿਆਹ ਕਰਾਉਣ ਦਾ।
ਹਾਂਜੀ ਹਾਂਜੀ ਹਾਂਜੀ। ਚਲੋ ਜੀ, ਪਰਮਾਤਮਾ ਦੀ ਮਿਹਰ ਹੈ ਜੀ।
ਹੁਣ ਇੱਥੇ ਕਰ ਕੀ ਰਹੇ ਹੋ ਐਟ ਪ੍ਰੈਜ਼ੈਂਟ?
ਸਰ ਮੈਂ ਜੋਬ ਕਰਦਾ ਜੀ ਇੱਥੇ Monte Carlo sir.
ਕਿੱਥੇ? ਜਦੋਂ ਗਰਮੀਆਂ ਦੇ ਸੀਜ਼ਨ 'ਚ ਬਹੁਤਾ ਜ਼ੋਰ ਲੱਗਿਆ ਹੋਣਾ ਬਣਾਉਣ ਦੇ ਵਿੱਚ, ਸਰਦੀਆਂ ਦੇ ਵਿੱਚ ਚਲੋ ਘੱਟ ਹੁੰਦਾ।
ਹਾਂਜੀ ਹਾਂਜੀ, ਸਰਦੀਆਂ 'ਚ ਥੋੜ੍ਹਾ ਔਫ ਹੁੰਦਾ ਜੀ, ਹੁਣ ਹੁਣ ਔਫ ਚੱਲ ਰਿਹਾ ਜੀ।
ਹਾਂ, ਇਹ ਇਹ ਆਪੋਜ਼ਿਟ ਹੈ।
ਹਾਂਜੀ ਹਾਂਜੀ।
ਦੇਖੋ, ਆਪਾਂ ਤਾਂ ਸਰਦੀਆਂ ਦੇ ਵਿੱਚ ਨਿਟਸ ਦੇ ਕੱਪੜੇ ਵਗੈਰਾ ਜਾਂ ਆਪਾਂ ਉਹਨਾਂ ਦੇ ਕੱਪੜੇ ਵਗੈਰਾ ਪਾਉਂਦੇ ਆ, ਪਰ ਜਿਹੜੀ ਮੈਨੂਫੈਕਚਰਿੰਗ ਆ ਉਹ ਗਰਮੀ 'ਚ ਹੁੰਦੀ ਆ। ਕਿੰਨੇ ਕਿੰਨੇ ਘੰਟੇ ਕੰਮ ਕਰਦੇ?
ਸਰ ਦਸ ਘੰਟੇ, ਬਾਰਾਂ ਘੰਟੇ, ਕਈ ਵਾਰ ਕੋਈ ਬੰਦਾ ਨਹੀਂ ਹੁੰਦਾ, ਫਿਰ ਡਬਲ ਲਾਉਣੀ ਉਹਦੀ ਥਾਂ 'ਤੇ। ਮਤਲਬ ਕਈ ਵਾਰ ਅਠਤਾਲੀ ਘੰਟੇ ਵੀ ਹੋ ਜਾਂਦੇ ਆ, ਧੁੱਪ 'ਤੇ ਡਿਊਟੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ, ਦੱਸੋ ਜੀ।
ਹਾਂ, ਬਹੁਤ ਮਿਹਨਤ ਹੁੰਦੀ ਹੈ, ਮੈਨੂੰ ਪਤਾ ਵਾ।
ਡੈਡੀ ਜੀ ਨੇ ਪੁੱਛੋ, ਡੈਡੀ ਬਾਹਰ ਹੀ ਬੈਠੇ ਆ ਜੀ।
ਕੋਈ ਵੀ ਚੀਜ਼ ਗਲਤ ਹੋ ਗਈ ਤਾਂ ਖਮਿਆਜਾ ਬਹੁਤ ਵੱਡਾ ਹੋ ਜਾਂਦਾ, ਨੁਕਸਾਨ ਨੁਕਸਾਨ ਬਹੁਤ ਵੱਡਾ।
ਖਮਿਆਜਾ ਜੀ ਤਾਂ ਸੈਲਰੀ ਕੱਟ ਲੈਂਦੇ ਜੀ, ਸੈ ਸੈਲਰੀ ਕੱਟ ਲੈਂਦੇ ਜੀ, ਜਿੰਨੇ ਪੀਸ ਖਰਾਬ ਉਸ ਹਿਸਾਬ ਨਾਲ ਸੈਲਰੀ ਕੱਟ ਲੈਂਦੇ ਜੀ।
ਹਾਂ, ਸੈਲਰੀ ਕੱਟ ਲੈਂਦੇ ਆ। ਤੇ ਕਿੰਨੀ ਸੈਲਰੀ ਉੱਥੇ ਬਣ ਜਾਂਦੀ ਸੀ?
ਪੰਦਰਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ। ਇੰਨੀ ਮਿਹਨਤ ਕਰਨ ਤੋਂ ਬਾਅਦ ਪੰਦਰਾਂ ਹਜ਼ਾਰ ਰੁਪਈਆ।
ਸਰ ਇੱਥੇ ਹੈ ਹੀ ਇੰਨੀ ਆ, ਕੀ ਕਰੀਏ, ਪੰਦਰਾਂ ਹਜ਼ਾਰ ਹੀ ਦੇਣੀ ਇਹਨਾਂ ਨੇ, ਵੱਧ ਦਿੰਦੇ ਨਹੀਂ।
ਠੀਕ ਹੈ। ਤੇਰੇ ਫਾਦਰ ਸਾਹਿਬ ਇੰਨੇ ਪੋਜ਼ਿਟਿਵ, ਉਹ ਕੀ ਕਰਦੇ, ਕੀ ਕਿਸ ਲਾਈਨ 'ਚੋਂ?
ਫਾਦਰ ਸਾਹਿਬ ਜੀ ਮੇਰੇ ਸੀਗੇ ਕਾਰਡ ਮਾਸਟਰ ਸੀਗੇ, ਕੰਪਰੈਸਰ ਦਾ ਕੰਮ ਕਰਦੇ ਸੀਗੇ।
ਠੀਕ ਹੈ, ਠੀਕ ਹੈ
ਹੌਲੀ ਹੌਲੀ ਕੰਮ ਘੱਟ ਗਿਆ ਅਤੇ ਥੋੜ੍ਹਾ ਡਾਊਨਫੋਲ ਸ਼ੁਰੂ ਹੋ ਗਿਆ।
ਜੀ ਜੀ।
ਬਾਕੀ ਤਾਂ ਚਲੋ, ਬਾਕੀ ਪਰਮਾਤਮਾ ਦੀ ਮਿਹਰ ਆ।
ਨਹੀਂ, ਬਹੁਤ ਬਹੁਤ ਨਾਈਸ ਪਰਸਨੈਲਿਟੀ,
ਮੈਂ ਕ ਬੰਦਾ ਬੰਦਾ ਕੋਈ ਬੰਦਾ ਕੁਛ ਨਹੀਂ ਕਰ ਸਕਦਾ।
ਬਹੁਤ ਨਾਈਸ ਪਰਸਨੈਲਿਟੀ। ਇਹਦੇ ਫਾਦਰ ਸਾਹਿਬ ਨੂੰ ਮਿਲ ਕੇ ਇੰਨੀ ਕੁ ਰੂਹ ਖੁਸ਼ ਹੁੰਦੀ ਆ। ਕਦੇ ਵੀ ਉੱਚੀ ਆਵਾਜ਼ ਜਾਂ ਇਹ ਕੀ ਕਿਉਂ ਨੈਗੇਟਿਵਿਟੀ ਹੈ ਹੀ ਨਹੀਂ। ਮੈਂ ਕਹਿੰਦਾ ਉਸ ਅਕਾਲ ਪੁਰਖ ਦੀ ਉਹ 'ਤੇ ਬਹੁਤ ਮਿਹਰ ਹੁੰਦੀ ਆ ਉਸ ਪਰਸਨ ਤੇ ਜਿਹਦੇ ਅੰਦਰ ਹਮੇਸ਼ਾ ਇਹ ਹੀ ਹੋਵੇ ਜੋ ਅਕਾਲ ਪੁਰਖ ਕਰ ਰਿਹਾ ਬਹੁਤ ਵਧੀਆ, ਹਮੇਸ਼ਾ ਉਹਦੇ ਭਾਣੇ 'ਚ ਰਹਿਣਾ, ਉਹਦੇ ਭਾਣੇ ਨੂੰ ਮੰਨਣਾ, ਹਰ ਇੱਕ ਚੀਜ਼ ਨੂੰ ਫੋਲੋ ਕਰਨਾ। ਇਹ ਇੱਕ ਚੰਗੀ ਨਸੀਹਤ ਦੇ ਕੇ ਜਾਂਦਾ ਉੱਦਾਂ ਦੇ ਬੱਚੇ। ਇਹ ਮੈਨੂੰ ਲੱਗਦਾ ਉਸੇ ਰੋਡ ਮੈਪ ਤੇ ਚੱਲ ਰਿਹਾ। ਇਹ ਬਹੁਤ ਫਰਕ ਪੈਂਦਾ ਘਰ ਦੇ ਵਿੱਚ ਪਰਵਰਿਸ਼ ਦਾ। ਇੱਕ ਆਪਾਂ ਘਰ ਦੇ ਵਿੱਚ ਕਈ ਬੰਦੇ ਨਾ, ਮੇਰੇ ਕੋਲੇ Portugal ਦਾ ਕੇਸ ਅਪਲਾਈ ਕੀਤਾ ਹੋਇਆ ਸੀ, ਉਹ ਘਰ 'ਚ ਲੜਾਈ ਕਰੀ ਜਾਂਦੇ ਸੀ, ਦਾਰੂ ਪੀ ਕੇ ਲੜ ਪੈਣਾ, ਉਹ ਕਰ ਲੈਣਾ। ਜਿੱਦਣ ਉਹਦੀ ਅਪਾਇੰਟਮੈਂਟ ਆਈ, ਉਹਦੇ ਡੈਡੀ ਨੇ ਉਹਨੂੰ ਚੱਕ ਕੇ ਰਿਹੈਬ ਸੈਂਟਰ 'ਚ ਭੇਜਤਾ। ਜਿੱਥੇ ਤੁਸੀਂ ਕਹਿੰਦੇ ਕਿੜਕਿੜ ਵਸੇ, ਉੱਥੇ ਘੜਿਓ ਪਾਣੀ ਨਸੇ। ਹੁਣ ਇਹ ਅੱਜ ਵੀਜ਼ਾ ਮਿਲਿਆ, ਮੈਂ ਨਹੀਂ ਇਹਨੂੰ ਵੀਜ਼ਾ ਦਿੱਤਾ ਕਿਉਂਕਿ ਇਹਨੇ ਕਰਮ ਜੂਨੀ ਚ ਆਇਆ, ਕਰਮ ਕਰ ਰਿਹਾ, ਚਾਹੇ ਪੰਦਰਾਂ ਹਜ਼ਾਰ ਤੇ ਕੰਮ ਕਰ ਰਿਹਾ ਬਾਰਾਂ ਬਾਰਾਂ ਘੰਟੇ। ਦੇਖੋ, ਮੇਰੇ ਕੋਲ ਇੱਕ ਸਾਲ ਦਾ ਪ੍ਰੋਸੈਸ ਇਹਦਾ ਚੱਲ ਪਿਆ। ਇਹਨੂੰ ਹੁਣ ਜਾ ਕੇ ਜਦੋਂ Portugal ਜਾਊਗਾ ਨਾ, ਉਹੀ ਬਾਰਾਂ ਘੰਟੇ ਕੰਮ ਕਰੂਗਾ, ਉਹੀ ਡੇਢ ਲੱਖ ਦੋ ਲੱਖ ਇਹਨੇ ਹੀ ਕਮਾਉਣੇ। ਭਾਂਡਾ ਤਾਂ ਬਣ ਗਿਆ ਨਾ। ਸ਼ਾਇਦ ਉਹ ਟ੍ਰੇਨਿੰਗ ਪੀਰੀਅਡ ਚੱਲਦਾ ਹੁੰਦਾ ਤੇਰਾ, ਮਾਲਕ ਨੂੰ ਪਤਾ ਉਹਨੇ ਤੈਨੂੰ ਕਿਹੜੀ ਭੱਠੀ ਚੋਂ ਕੱਢ ਕੇ ਤੈਨੂੰ ਕਿਹੜੇ ਸਾਂਚੇ 'ਚ ਪਾ ਦੇਣਾ ਤੇ ਤੇਰਾ ਕੀ ਬਣਾ ਦੇਣਾ।
ਸਹੀ ਗੱਲ ਹੈ ਸਰ, ਮਾਲਕ ਨੂੰ ਪਤਾ। ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਸਰ।
ਠੀਕ ਹੈ ਨਾ? ਦੇਖਣ ਨੂੰ ਤਾਂ ਹੀਰਾ ਵੀ ਇੱਕ ਪੱਥਰ ਹੈ ਨਾ, ਪਰਖ ਕਿਹਨੂੰ ਆ?
ਹੂੰ ਹਾਂਜੀ ਹਾਂਜੀ, ਜਦੋਂ ਵੈਲਿਊ ਪੈਂਦੀ ਸਹੀ।
ਜੋਹਰੀ ਨੂੰ। ਉਵੇਂ ਉਹ ਮਾਲਕ ਨੂੰ ਆਪਣੀ ਪਰਖ ਹੈ, ਉਹਨੇ ਘਸਾ ਘਸਾ ਕੇ ਆਪਾਂ ਨੂੰ ਫੇਰ ਚਮਕਾਉਣਾ।
ਸਹੀ ਗੱਲ ਹੈ, ਸਹੀ ਗੱਲ ਹੈ ਸਰ।
ਜਿਹਨੂੰ ਸਹਿਣਾ ਆਉਂਦਾ, ਜਿਹਨੂੰ ਰਹਿਣਾ ਆਉਂਦਾ, ਜਿਹਨੂੰ ਜ਼ਿੰਦਗੀ 'ਚ ਚੱਲਣਾ ਆਉਂਦਾ, ਉਹਨੂੰ ਹੀ ਸਾਰਾ ਕੁਝ ਮਿਲਦਾ, ਉਹਨੂੰ ਹੀ ਪਿਆਰ ਮਿਲਦਾ।
ਸਹੀ ਗੱਲ ਜੀ।
ਹੁਣ ਅੱਜ ਸਾਨੂੰ ਹਰਮਨ ਪਿਆਰਾ ਕਿਉਂ ਲੱਗਦਾ ਹਰਮਨਦੀਪ ਹੈ?
ਠੰਡਾ ਠੰਡਾ ਜੀ ਪਰਮਾਤਮਾ।
ਇਸੇ ਗੱਲ ਕਰਕੇ ਠੰਡਾ, ਇਹ ਹੀਰਾ, ਇਹ ਤਰਾਸ਼ਿਆ ਗਿਆ, ਇਹ ਬਾਰਾਂ ਬਾਰਾਂ ਘੰਟੇ ਦੀ ਜੋਬ ਵਿੱਚ ਪੂਰਾ ਪ੍ਰੈਸ ਹੋ ਗਿਆ, ਇਹਨੇ ਆਪਣੇ ਆਪ ਨੂੰ ਢਾਲ ਲਿਆ, ਤਾਂ ਅੱਜ ਇਹਨੂੰ ਵੀਜ਼ਾ ਮਿਲਿਆ। ਹਰ ਇੱਕ ਰਿਵਿਊ ਵੀਡੀਓ ਕੁਝ ਨਾ ਕੁਝ ਸਿਖਾ ਕੇ ਜਾਊਗੀ ਤੁਹਾਨੂੰ। ਇਹ ਐਵੇਂ ਨਹੀਂ ਵੀਜ਼ੇ ਮਿਲਦੇ। ਮੈਂ ਤਾਂ ਮਿਹਨਤ ਬਰਾਬਰ ਲਾਉਣੀ ਹੈ, ਮੈਂ ਬਾਰ-ਬਾਰ ਕਹਿਣਾ, ਮੈਂ ਆਪਣੀ ਫਾਈਲ ਲਾਈ, ਮੈਂ ਵਧੀਆ ਪਰਮਿਟ ਮੰਗਾਇਆ, ਅੰਬੈਸੀ ਅਪਾਇੰਟਮੈਂਟ ਮੰਗਾਈ, ਨਾਲ ਜਾ ਕੇ ਪੂਰਾ ਜ਼ੋਰ ਲਾਇਆ।
ਸਹੀ ਗੱਲ ਹੈ ਸਰ। ਪੂਰਾ ਨਹੀਂ, ਕੋਈ ਨਹੀਂ ਖੜਦਾ।
ਖੜਦਾ ਕੋਈ? ਮੈਂ ਆਪਣੇ ਆਪ ਨੂੰ ਮਾਲੀ ਵਧੀਆ ਮੰਨਦਾ, ਉਹ ਵੀ ਮਾਲਕ ਦੀ ਕਿਰਪਾ ਨਾਲ।
ਹਾਂਜੀ।
ਕਿਤੇ ਕੋਈ ਪ੍ਰੋਬਲਮ ਆਉਣ ਦਿੰਦੇ ਹੋ?
ਨਹੀਂ ਸਰ, ਕੋਈ ਪ੍ਰੋਬਲਮ ਨਹੀਂ ਹੈ।
ਉਸ ਤੋਂ ਬਾਅਦ ਫਲ ਤੇ ਫੁੱਲ ਮਾਲਕ ਲਾ ਕੇ ਦੇ ਰਿਹਾ।
ਹਾਂਜੀ ਹਾਂਜੀ।
ਬਹੁਤ ਪਰਮਾਤਮਾ ਨੇ ਤੇਰੇ ਤੇ ਮਿਹਰ ਕੀਤੀ ਆ।
ਪਰਮਾਤਮਾ।
ਚੰਗੇ ਪਰਿਵਾਰ ਚੋਂ ਚੰਗਾ ਇਨਸਾਨ ਅੱਜ ਜਦੋਂ ਜਾ ਰਿਹਾ ਨਾ, ਜਿਵੇਂ ਬਾਬੇ ਨਾਨਕ ਨੇ ਇੱਕ ਵਾਰੀ ਮਰਦਾਨੇ ਨਾਲ ਜਾ ਰਹੇ ਸੀ, ਭਾਈ ਮਰਦਾਨੇ ਜੀ ਨਾਲ ਇੱਕ ਪਿੰਡ ਦੇ ਵਿੱਚ ਗਏ, ਉੱਥੇ ਨਾ ਉਹਨਾਂ ਨੂੰ ਰੋੜੇ ਮਾਰਨ ਲੱਗ ਗਏ, ਗਾਲਾਂ ਕੱਢਣ ਲੱਗ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਬਾ ਨਾਨਕ ਕਹਿੰਦਾ ਜੀ, ਕਹਿੰਦਾ ਵਸਦੇ ਰਹੋ, ਕਹਿੰਦਾ ਉੱਥੇ ਵਸਦੇ ਰਹੋ।
ਹਾਂਜੀ, ਉੱਥੇ ਵਸਦੇ ਰਹੋ ਜੀ। ਉੱਥੇ ਵਸਦੇ ਰਹੋ।
ਤੇ ਜਦੋਂ ਅਗਲੇ ਪਿੰਡ ਗਏ, ਉਹਨਾਂ ਨੇ ਆਓ ਭਗਤ ਕੀਤੀ, ਪਕਵਾਨ ਦਿੱਤੇ, ਕਹਿੰਦੇ ਲੋ ਜੀ ਬਾਬਾ ਜੀ ਆਏ ਆ, ਬਾਬਾ ਜੀ ਆਏ, ਕੀਰਤਨ ਹੋਇਆ, ਸਾਰਾ ਕੁਝ ਹੋਇਆ।
ਹਾਂਜੀ ਹਾਂਜੀ, ਉਹ ਉੱਜੜਦੇ।
ਉਹ ਕਹਿੰਦੇ ਉੱਜੜ ਜਾਓ।
ਸਹੀ ਗੱਲ ਹੈ ਜੀ।
ਭਾਈ ਮਰਦਾਨਾ ਜੀ ਕਹਿੰਦੇ ਆਹ ਕੀ ਗੱਲ, ਜਿਨ੍ਹਾਂ ਨੇ ਗਾਲਾਂ ਕੱਢੀਆਂ ਉਹਨੂੰ ਕਹਿੰਦੇ ਵਸਦੇ ਰਹੋ, ਤੇ ਇਹਨਾਂ ਨੂੰ ਕਹਿੰਦੇ ਉੱਜੜ ਜਾਓ ਜਿਨ੍ਹਾਂ ਨੇ ਸੇਵਾ ਕੀਤੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਕਹਿੰਦੇ ਜੇ ਮਾੜੇ ਬੰਦੇ ਉੱਜੜਨਗੇ ਜਾਂ ਹੋਰ ਪਾਸੇ ਜਾਣਗੇ, ਉਹ ਆਪਣੇ ਵਰਗਾ ਬਣਾਉਣਗੇ।
ਨੈਗੇਟਿਵਿਟੀ ਹੋਣਗੇ ਜੀ। ਹਾਂਜੀ।
ਹੁਣ ਜਦੋਂ ਇਹੋ ਜਿਹੇ ਚੰਗੇ ਬੰਦੇ Portugal ਜਾਣਗੇ, ਸਾਰਿਆਂ ਨੂੰ ਆਪਣੇ ਵਰਗਾ ਬਣਾਉਣਗੇ, ਖੁਸ਼ੀਆਂ ਵੰਡਣਗੇ।
ਨਹੀਂ। ਠੀਕ।
ਇਹੀ ਇੱਕ ਪਹਿਚਾਣ ਹੁੰਦੀ ਆ ਚੰਗੇ ਇਨਸਾਨ। ਸੋ ਆਪਣੇ ਆਪ ਨੂੰ ਚੰਗਾ ਕਰੋ। ਪਤਾ ਨਹੀਂ ਕਿੱਥੋਂ ਕਿੱਥੋਂ ਚੱਕ ਕੇ, ਗੁਜਰਾਤ ਤੋਂ, ਰਾਜਸਥਾਨ ਤੋਂ, ਬਾਰਡਰ ਏਰੀਏ ਤੋਂ, ਕਿਹੜੇ ਕਿਹੜੇ ਏਰੀਏ ਤੋਂ ਇੰਨੇ ਕੈਂਡੀਡੇਟ ਆ ਰਹੇ ਨੇ। ਉਹ ਮਹਾਰਾਜ ਆ ਉੱਥੇ ਤੱਕ ਪਹੁੰਚਾ ਰਹੇ ਨੇ, ਕਿਉਂਕਿ ਅਸੀਂ ਮਿਹਨਤ ਕਰਦੇ ਹਾਂ, ਮਹਾਰਾਜ ਦੇ ਭਾਣੇ 'ਚ ਰਹਿੰਦੇ ਹਾਂ, ਆਪਣੇ ਆਪ ਸਾਰਾ ਕੰਮ ਹੋ ਰਿਹਾ। ਠੀਕ ਹੈ, ਆਹ ਦੇਖੋ ਹਰਮਨ, ਮਹਾਰਾਜ ਨੇ ਬਹੁਤ ਬਹੁਤ ਕਿਰਪਾ ਕੀਤੀ ਹੈ ਤੇਰੇ ਤੇ। ਅੱਛਾ, ਕਿੱਦਾਂ ਫਿਰ ਸੈਵਨ ਸੀਜ਼ ਨੂੰ ਕਿੱਦਾਂ ਲੱਭਿਆ?
ਸੈਵਨ ਸਰ, ਮੈਂ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ ਅਤੇ ਵੀਡੀਓ ਦੇਖਿਆ ਸੀ, ਰਿਵਿਊ ਵੀਡੀਓ ਦੇਖੀਆਂ ਸੀਗੀਆਂ।
ਹੂੰ, ਕੀ ਦੇਖਿਆ ਸੀ? ਅੱਛਾ, ਪਹਿਲਾਂ ਕਿਤੇ ਅਪਲਾਈ ਕੀਤਾ ਸੀ?
ਪਹਿਲਾਂ ਮੈਂ ਕੀਤਾ ਸੀਗਾ, ਪਹਿਲਾਂ ਵੀ Portugal ਦੇ ਵੀ ਕੀਤਾ ਸੀਗਾ, ਜਲੰਧਰ ਦਾ ਏਜੰਟ ਸੀਗਾ ਕੋਈ।
ਕਿੱਥੇ ਕਿੱਥੇ, ਕਿਹੜੀ ਕੈਟਾਗਰੀ 'ਚ?
ਕੈਟਾਗਰੀ ਟੂਰਿਸਟ ਵੀਜ਼ਾ ਸੀਗਾ ਸਰ ਉਹ, ਸੀ ਕੈਟਾਗਰੀ।
ਸੀ ਕੈਟਾਗਰੀ, ਠੀਕ ਹੈ।
ਅਤੇ ਸਰ ਉੱਥੇ ਉਹਨਾਂ ਨੇ ਇੰਟਰਵਿਊ ਵੀ ਕਰਾਈ ਸੀਗੀ, ਪਰ ਉਹ ਰਿਫਿਊਜ਼ਲ ਲੱਗ ਗਈ ਸਾਰੇ ਜਿੰਨੇ ਮੁੰਡੇ ਸੀਗੇ।
ਅੱਛਾ, ਕਿੰਨੇ ਮੁੰਡੇ ਸੀ?
ਸੀਗੇ ਪੰਦਰਾਂ ਵੀਹ ਜਾਣੇ ਸੀਗੇ।
ਅੱਛਾ, ਪੰਦਰਾਂ ਤੋਂ ਪੰਦਰਾਂ ਵੀਹ ਜਣੇ ਹੀ ਰਿਫਿਊਜ਼ਲ ਲੱਗ ਗਈ।
ਰਿਫਿਊਜ਼ਲ ਲੱਗ ਗਈ, ਸਾਰਿਆਂ 'ਚ ਲੱਗ ਗਈ ਸੀ।
ਕਿੰਨੇ ਪੈਸੇ ਦੀ ਗੱਲ ਹੋਈ ਸੀ?
ਸਰ ਮੇਰੀ ਹੋਈ ਸੀਗੀ ਉਸ ਟਾਈਮ ਵੀਹ ਲੱਖ 'ਚ ਜੀ।
ਵੀਹ ਲੱਖ ਰੁਪਏ ਦੇ ਵਿੱਚ ਟੂਰਿਸਟ ਵੀਜ਼ੇ ਦੀ ਗੱਲ ਹੋਈ। ਉਸ ਤੋਂ ਬਾਅਦ ਜਾ ਕੇ ਆਰਟੀਕਲ ਅਠਾਸੀ ਉਨਾਨਵੇਂ ਚ ਪੇਪਰ ਲੋਕ ਕਰਾਉਣੇ ਸੀ, ਜੋ ਉਸ ਟਾਈਮ ਲੱਗਦੇ ਹੋਣੇ ਆ ਨਾ, ਉਦੋਂ ਖੁੱਲ੍ਹਾ ਸੀ ਆਰਟੀਕਲ ਅਠਾਸੀ ਉਨਾਨਵੇਂ।
ਹਾਂਜੀ। ਹਾਂਜੀ।
ਫਿਰ ਜਾ ਕੇ ਉੱਥੇ ਦੋ ਤੋਂ ਤਿੰਨ ਸਾਲ ਤੋਂ ਧੱਕੇ ਖਾਣੇ ਸੀ। ਉਸ ਤੋਂ ਬਾਅਦ ਤੈਨੂੰ ਪੇਪਰ ਮਿਲਣੇ ਸੀ, ਘੱਟੋ ਘੱਟ ਨਹੀਂ ਤੀਹ ਪੈਂਤੀ ਲੱਖ ਰੁਪਏ ਚ portugal ਪੈਣਾ ਸੀ ਤੈਨੂੰ।
ਹਾਂਜੀ। ਤੀਹ ਪੈਂਤੀ ਲੱਖ 'ਚ ਪੈਣਾ ਸੀ ਜੀ। ਉਹ ਰਿਫਿਊਜ਼ਲ ਲੱਗ ਗਈ, ਪਰ ਵਧੀਆ ਹੋਇਆ ਕਿਉਂਕਿ ਉਦੋਂ ਕੰਮ ਠੱਪ ਹੋ ਗਿਆ ਸੀਗਾ।
ਜੋ ਪਰਮਾਤਮਾ ਕਰਦਾ ਚੰਗਾ ਕਰਦਾ, ਉਹਨਾਂ ਨੇ ਚੱਕ ਕੇ ਤੈਨੂੰ ਇੱਥੇ ਲੈ ਕੇ ਆਉਣਾ ਸੀ
ਉਹ ਵਧੀਆ ਹੋਇਆ ਜੀ। ਜੇ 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 ਲੱਗ ਜਾਂਦਾ ਤੇ ਫਿਰ ਉਹ ਸਪੇਨ ਦਾ ਸੋਚਣਾ ਪੈਣਾ, ਕਿਉਂਕਿ portugal ਨੇ ਪੇਪਰ ਬੰਦ ਕਰ ਦਿੱਤੇ ਸੀਗੇ ਤੇ ਫਿਰ ਸਪੇਨ ਦਾ ਸੋਚਣਾ ਪੈਣਾ ਸੀਗਾ।
ਜੀ। ਫਿਰ ਸਪੇਨ ਜਾ ਕੇ ਫਿਰ ਦੋ ਸਾਲ ਧੱਕੇ ਖਾਣੇ ਪੈਣੇ ਸੀ, ਫਿਰ ਦਸ ਹਜ਼ਾਰ ਯੂਰੋ ਫਿਰ ਦੇਣਾ ਪੈਣਾ ਸੀ, ਫਿਰ ਦਸ ਲੱਖ ਦੇ ਕੇ ਮੈਨੂੰ ਲੱਗਦਾ ਚਾਲੀ ਚਾਲੀ ਲੱਖ ਚ ਪੈਣਾ ਸੀ ਤੂੰ।
ਹਾਂਜੀ। ਫਿਰ ਦਸ ਲੱਖ ਫਿਰ ਦਿਓ ਜੀ। ਹਾਂਜੀ। ਚਾਲੀ ਲੱਖ 'ਚ ਪੈਣਾ ਸੀ। ਬੰਦਾ ਕੁਛ ਨਹੀਂ ਹੈਗਾ ਇੱਥੇ ਇੱਥੇ ਜੋ ਪਰਮਾਤਮਾ ਨੇ ਕਰਨਾ ਹੋਣਾ ਉਹੀ ਹੈ ਜੀ।
ਉਹੀ ਹੈ, ਅਕਾਲ ਪੁਰਖ ਨੇ ਬਹੁਤ ਕਿਰਪਾ ਕੀਤੀ ਹੈ, ਇਹਦਾ ਵੀਜ਼ਾ ਕਰਾ ਕੇ ਦਿੱਤਾ। ਸੈਵਨ ਸੀ ਚ ਫਿਰ ਉਸ ਤੋਂ ਬਾਅਦ ਦੇਖਿਆ ਕੀ ਦੇਖਿਆ ਸੀ ਉਸ?
ਹਾਂਜੀ ਹਾਂਜੀ ਉਸ ਤੋਂ ਉਸ ਤੋਂ ਨਹੀਂ, ਉਹ ਪਹਿਲੇ ਵੀ ਦੇਖਦਾ ਸੀਗਾ ਵੀਡੀਓਆਂ, ਪਰ ਪਹਿਲੇ ਮੈਂ ਜਿੱਦਾਂ ਸਿਕਿਉਰ ਕਰਦੇ ਵੀਡੀਓ ਆ ਜਾਂਦੀ ਆ।
ਅੱਛਾ ਅੱਛਾ, ਪਰ ਮੈਂ ਤਾਂ portugal ਦੇ ਵੀ ਕੋਈ ਵੀਜ਼ੇ ਦੀ ਮਤਲਬ ਪਾਈ ਨਹੀਂ, ਨਾ ਕਦੇ ਮੰਗੇ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਹੂੰ।
ਹੁਣ ਜ਼ਰੂਰ ਜਿਹੜੇ ਆਏ ਆ ਉਹ ਜ਼ਰੂਰ ਸਕਸੈਸ ਸਟੋਰੀ ਪਾਵਾਂਗੇ।
ਹਾਂਜੀ ਹਾਂਜੀ
ਅਸੀਂ ਕਿਹੜਾ ਲੋਕਾਂ ਵਾਂਗੂ ਕਹਿਣਾ ਉਹ ਅੱਛਾ ਤੂੰ ਇੰਨੀ ਦੂਰੋਂ ਆਇਆ, ਆ ਜਾ ਵੀਜ਼ੇ ਵੀਡੀਓ, ਤੇਰੀ ਅਪਾਇੰਟਮੈਂਟ ਆ ਗਈ, ਚੱਲ ਵੀਡੀਓ ਹੈ, ਸਬਮਿਸ਼ਨ ਕਰਾਤੀ, ਚੱਲ ਵੀਡੀਓ।
ਹਾਂਜੀ। ਪੁੱਛਣ ਮੈਂ croatia ਦਾ ਆਇਆ ਸੀਗਾ ਅਤੇ ਸਰ ਕਹਿੰਦੇ croatia ਦੇ ਵੀ ਲੱਗਦੇ, ਪਰ portugal ਦੇ ਵੀ ਲੱਗਦੇ ਆ ਜੀ।
ਹਾਂ, ਕੋਈ portugal 'ਚ ਰਿਫਿਊਜ਼ਲ ਹੋ ਕੇ portugal 'ਚ ਵੀਜ਼ਾ ਲਵਾ ਦੇ work ਪਰਮਿਟ। ਦੇਖੋ ਟੂਰਿਸਟ ਵੀਜ਼ੇ ਤੇ ਤੁਸੀਂ ਇੱਕ ਰਿਫਿਊਜ਼ਲ ਲਈ ਉਦੋਂ ਤੁਸੀਂ ਬਣ ਗਏ ਰਾਜੇ।
ਹਾਂਜੀ।
ਇੱਕ ਥਾਂ ਤੇ ਆਪਾਂ ਇਹ ਕਹਿੰਦੇ ਜੀ ਅਸੀਂ ਇੱਥੇ ਦਿਹਾੜੀ ਕਰਦੇ ਹਾਂ, ਤੁਹਾਡੀ ਕੰਟਰੀ ਜਾ ਕੇ ਸੈੱਟ ਹੋਣਾ ਚਾਹੁੰਦੇ ਹਾਂ, ਦੋਨਾਂ ਜ਼ਮੀਨ ਆਸਮਾਨ ਦਾ ਪ੍ਰੋਫਾਈਲ ਦਾ ਫਰਕ ਆ, ਤੇ ਕੰਮ ਕਰਾਤਾ।
ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਜੀ। ਕਰਾ ਤਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੇ ਅੱਛਾ ਬਾਇਓਮੈਟ੍ਰਿਕ ਹੋਏ ਸੀ?
ਬਾਇਓਮੈਟਰਿਕ ਨਹੀਂ ਹੋਇਆ ਸਰ।
ਕਈਆਂ ਨੂੰ ਬੜਾ ਵਹਿਮ ਆ।
ਕਈਆਂ ਨਹੀਂ, ਬਾਇਓਮੈਟਰਿਕ ਅਲੱਗ ਅਲੱਗ ਕੰਟਰੀ ਦਾ ਹਿਸਾਬ ਹੁੰਦਾ।
ਹੂੰ ਨਹੀਂ, ਪਰ ਡੀ ਕੈਟਾਗਰੀ ਰੈਜ਼ੀਡੈਂਸੀ ਦੇ ਵਿੱਚ ਬਾਇਓਮੈਟ੍ਰਿਕ ਇੱਥੇ ਨਹੀਂ ਹੁੰਦੇ, ਉੱਥੇ ਜਾ ਕੇ ਐਮਾ 'ਚ ਹੁੰਦੇ।
ਯੂਰੋ ਹਾਂਜੀ ਹਾਂਜੀ। ਇੱਥੇ ਨਹੀਂ ਹੁੰਦੇ। ਹਾਂਜੀ।
ਇਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਇੱਥੇ ਉੱਥੋਂ ਦੀ ਅਪਾਇੰਟਮੈਂਟ ਦੀ ਡੇਟ ਆਨਲਾਈਨ ਚੱਕ ਲੈਣੀ ਆ, ਉੱਥੇ ਬਾਇਓਮੈਟ੍ਰਿਕ ਕਰਾਉਣੇ ਆ, ਫਿਰ ਇਹਨਾਂ ਦਾ ਜਦੋਂ ਦੋ ਮਹੀਨੇ 'ਚ ਆ ਜਾਵੇ, ਤਿੰਨ ਮਹੀਨੇ 'ਚ ਕਾਰਡ ਆ ਜਾਵੇ। ਪਰ ਜਿੱਦਣ ਇਹਨਾਂ ਦੀ ਨੈਸ਼ਨੈਲਿਟੀ ਦਾ ਦਿਨ ਉਦੋਂ ਤੋਂ ਸ਼ੁਰੂ ਹੋ ਗਿਆ ਜਿੱਦਣ ਤੋਂ ਇਹਨਾਂ ਦਾ ਵੀਜ਼ੇ ਦਾ ਡੇਟ ਸ਼ੁਰੂ ਹੋਈ ਹੈ। ਇਹ ਇਸ ਵੀਜ਼ੇ ਦੀ ਖਾਸੀਅਤ ਆ। ਇਹ ਜਿਹੜੇ ਉਹਨੇ ਉੱਥੇ ਜਾ ਕੇ ਦੋ ਸਾਲ ਤਿੰਨ ਸਾਲ ਧੱਕੇ ਖਾਣੇ ਸੀ, ਇੱਥੇ ਇੱਕ ਸਾਲ 'ਚ ਇਹਨੂੰ ਮਿਲ ਗਿਆ। ਬਹੁਤ ਬਹੁਤ ਮੁਬਾਰਕ।
ਧੰਨਵਾਦ ਸਰ।
ਸਰਵਿਸ ਕਿੱਦਾਂ ਲੱਗੀ?
ਸਰ ਸਰ ਏ ਵਨ ਆ ਸਰ।
ਹੁਣ ਦੀਪਕ ਨੇ ਤੈਨੂੰ ਸਮਝਾਇਆ, ਅੰਬੈਸੀ ਤੱਕ ਨਾਲ ਵੀ ਐਫ ਐਸ ਦੇ ਵਿੱਚ ਪੂਰੇ ਧੱਕੇ ਖਾਦੇ ਨਾਲ,
ਦੀਪਕ ਸਰ ਨੇ ਸਮਝਾਇਆ। ਦੀਪਕ ਸਰ। ਸਰ ਨਾਲ ਹੀ ਨਾਲ ਹੀ ਨਾਲ ਹੀ ਰਹੇ ਸਰ।
ਇਹ ਧੱਕਿਆਂ ਦਾ ਫਲ ਮਿਲਦਾ ਸਾਨੂੰ। ਅਸੀਂ ਨਾਲ ਹੀ ਆਪਣੇ ਆਪ ਨੂੰ ਉਹ ਚੀਜ਼ ਦੇ ਵਿੱਚ ਆ ਜਿਹਦੇ ਇੰਨੇ ਵੀਜ਼ੇ ਲੱਗੇ ਹੁਣ। ਵੈਸੇ ਉਹ ਨਾ ਕਹਿੰਦਾ ਜੀ ਪਾਗਲ ਹੋ ਜਾਂਦਾ, ਮੇਰੇ ਇੰਨੇ ਵੀਜ਼ੇ ਲੱਗ ਗਏ, ਮੈਂ ਇਹ ਉਹ। ਅਸੀਂ ਸ਼ੁਕਰਾਨੇ 'ਚ, ਉਹ ਸ਼ੁਕਰ ਆ ਮਾਲਕ ਦਾ।
ਹੂੰ,
ਅਸੀਂ ਦਿਖਾ ਕੇ slovenia ਦੇ ਵੀਜ਼ੇ ਇਹ ਨਹੀਂ ਕਹਿੰਦੇ ਸਾਡੇ portugal ਦੇ ਵੀਜ਼ੇ ਆ ਗਏ, ਹਨਾ।
ਹਾਂਜੀ।
ਕਈ ਇਦਾਂ ਦੇ ਹੈਗੇ ਨੇ ਏਜੰਟ।
ਕਈ ਹੈਗੇ ਨੇ।
ਅੱਜ ਵੀਜ਼ਾ ਲੈ ਕੇ ਘਰਦਿਆਂ ਨੂੰ ਕਿੰਨੀ ਖੁਸ਼ੀ ਤੇ ਤੈਨੂੰ ਕਿਵੇਂ ਖੁਸ਼ੀ?
ਹਾਂਜੀ। ਨਹੀਂ, ਘਰਦਿਆਂ ਨੂੰ ਵੱਧ ਖੁਸ਼ੀ ਆ ਜੀ, ਕਿਉਂਕਿ ਉਹਨਾਂ ਦੀ ਬਹੁਤੀ ਮਿਹਨਤ ਕੀਤੀ ਹੈ। ਮੈਂ ਤਾਂ ਪੁੱਛਣਾ, ਹਾਂ ਜੀ ਠੀਕ ਆ ਜੀ, ਕਹਿੰਦਾ ਹਾਂਜੀ, ਉਹ ਸਰ ਕਹਿੰਦੇ ਵੀ।
ਪਰ ਤੇਰੇ ਡੈਡੀ ਨਾਲ ਰਾਤ ਤੱਕ ਉੱਥੇ ਇਸ ਏਜ ਦੇ ਵਿੱਚ ਉੱਥੇ ਐਮਬੈਸੀ ਤੱਕ ਤੇਰੇ ਨਾਲ ਖੜੇ ਰਹੇ, ਸਾਰਾ ਕੁਝ ਆ। ਉਹਨਾਂ ਦੀ ਸਲਾਮ ਹੈ ਉਹਨਾਂ ਨੂੰ।
ਨਹੀਂ ਨਹੀਂ।
ਕਹਿੰਦੇ ਵੀ ਤਾਂ ਹੀ ਤਾਂ ਕਹਿਣਾ ਉਹ ਮੌਜਾਂ ਭੁੱਲਣੀਆਂ ਨਹੀਂ, ਭੁੱਲੀ ਨਾ ਜਾ ਕੇ portugal, ਹਨਾ?
ਹਾਂਜੀ ਹਾਂਜੀ। ਨਹੀਂ ਨਹੀਂ।
ਕਿਉਂਕਿ ਮਾਂ ਪਿਓ ਬਹੁਤ ਸੁਪਨੇ ਦੇਖਦੇ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਖੁਆਇਸ਼ਾਂ ਤੁਹਾਡੇ ਰੂਪ ਦੇਖਣੀ ਹੈ, ਤੁਹਾਡੇ ਥਰੂ ਦੇਖਣੀ ਹੈ।
ਹਾਂਜੀ। ਹਾਂਜੀ ਹਾਂਜੀ।
ਪਰ ਕੋਸ਼ਿਸ਼ ਆਪਾਂ ਇਹ ਕਰ ਸਕਦੇ ਹਾਂ, ਅਸੀਂ ਆਪਣੇ ਮਾਂ ਪਿਓ ਨੂੰ ਖੁਸ਼ ਰੱਖੀਏ, ਕਿਉਂਕਿ ਉਹਨਾਂ ਨੇ ਸਾਡੇ ਲਈ ਪਤਾ ਨਹੀਂ ਕਿੰਨੇ ਸੈਕਰੀਫਾਈਸ ਕੀਤੇ ਹੋਣੇ।
ਖੁਸ਼ ਰੱਖੀਏ। ਹਾਂਜੀ ਹਾਂਜੀ।
ਉਹਨਾਂ ਨੇ ਰਿਫਿਊਜ਼ਲ ਵੇਲੇ ਤੈਨੂੰ ਸਾਂਭਿਆ ਹੋਣਾ, ਇੱਥੇ ਆ ਕੇ ਇੱਕ ਸਾਲ ਤੈਨੂੰ ਸਾਂਭਿਆ ਹੋਣਾ।
ਰਿਫਿਊਜ਼ਲ ਇਹ ਵੀ ਪਰਮਾਤਮਾ ਦੀ ਮਿਹਰ ਹੀ ਆ ਜੀ, ਰਿਫਿਊਜ਼ਲ ਲੱਗ ਗਈ, ਚਲੋ ਕੋਈ ਗੱਲ ਨਹੀਂ, ਆਪੇ ਪਰਮਾਤਮਾ ਵੀਜ਼ਾ ਵੀ ਲਵਾਊਗਾ।
ਇਹ ਤੇਰੀ ਪੋਜ਼ਿਟਿਵਿਟੀ ਹੈ, ਇਹੀ ਪੋਜ਼ਿਟਿਵਿਟੀ ਨਾਲ ਤੈਨੂੰ ਵੀਜ਼ਾ ਮਿਲਿਆ।
ਨਹੀਂ ਨਹੀਂ। ਨਹੀਂ ਨਹੀਂ
ਤਾਂ ਹੀ ਤਾਂ ਕਹਿਣਾ ਇਹ ਹਰਮਨ ਪਿਆਰਾ ਨਾ, ਇਹ ਸਾਡਾ ਹਰਮਨ ਨਹੀਂ ਹੈ, ਹਰਮਨ ਪਿਆਰਾ ਹੀ ਹੈ।
ਨਹੀਂ ਨਹੀਂ, ਰਿਫਿਊਜ਼ਲ ਰਿਫਿਊਜ਼ਲ ਲੱਗਦੀ ਰਹਿੰਦੀਆਂ, ਚਲੋ ਵੀਜ਼ਾ ਵੀ ਲੱਗੂਗਾ ਹੀ।
ਰਿਫਿਊਜ਼ਲ ਲੱਗੀ ਕੋਈ ਗੱਲ ਨਹੀਂ, ਕਿਸੇ ਦਾ ਪਾਸਪੋਰਟ ਨਾ ਖਰਾਬ ਕਰੋ, ਕੋਈ ਫੇਕ ਡਾਕੂਮੈਂਟ ਨਾ ਲਾਓ, ਤੁਸੀਂ ਕਿਸੇ ਦਾ ਪੈਸਾ ਨਾ ਖਰਾਬ ਕਰੋ। ਤਾਂ ਹੀ ਅੱਜ ਇਹਦਾ ਜੇ ਪੈਸਾ ਖਰਾਬ ਹੋਇਆ ਹੁੰਦਾ ਦੋ ਚਾਰ ਲੱਖ ਰੁਪਈਆ, ਪੰਜ ਲੱਖ ਰੁਪਈਆ, ਅੱਜ ਮੇਰੇ ਜੋਗਾ ਵੀ ਨਹੀਂ ਰਹਿਣਾ ਸੀ।
ਸਹੀ ਗੱਲ ਹੈ ਸਰ।
ਸਹੀ ਹੈ ਨਾ? ਇਹਦੇ ਘਰਦਿਆਂ ਨੇ ਵਿਸ਼ਵਾਸ ਕੀਤਾ। ਅੱਜ ਇਹ ਵੀਜ਼ਾ ਨਹੀਂ ਹੈਗਾ, ਇਹ ਵਿਸ਼ਵਾਸ ਹੈ, ਇਹ ਇਹਦਾ ਵਿਸ਼ਵਾਸ ਹੈ, ਇਹਦੀ ਮਿਹਨਤ ਹੈ, ਇਹਦਾ ਸਰੈਂਡਰ ਹੈ ਉਸ ਅਕਾਲ ਪੁਰਖ ਨੂੰ।
ਲੰਟਾ ਜੀ।
ਇਹਦਾ ਵਿਸ਼ਵਾਸ ਸੈਵਨ ਸੀ ਤੇ ਹੈ, ਸਾਡੀ ਟੀਮ ਤੇ ਹੈ, ਹਰ ਇੱਕ ਚੀਜ਼ ਤੇ। ਅਸੀਂ ਤਾਂ ਚਲੋ ਕੋਸ਼ਿਸ਼ ਕਰਦੇ ਹਾਂ। ਕੁਝ ਕਹਿਣਾ ਚਾਹੀਦਾ?
ਮੈਂ ਜਿਹੜਾ ਵੀ ਬੰਦਾ ਆਉਂਦਾ ਸਿੱਖ ਪ੍ਰੀਤ ਸੇਖੋਂ ਕੋਲੇ ਆ ਜੀ, ਸੈਵਨ ਡੀਜ਼ ਕੋਲੇ ਆਏ, ਵਧੀਆ ਵੀਜ਼ਾ ਲਵਾਉਂਦੇ ਆ। ਹਾਂ, ਟਾਈਮ ਲੱਗਦਾ ਪਰ ਵੀਜ਼ਾ ਲੱਗ ਹੀ ਜਾਂਦਾ ਜੀ।
ਦੇਖੋ ਗੱਲ ਇਹ ਆ, ਤੁਸੀਂ ਕਿਹੜੀ ਕੈਟਾਗਰੀ 'ਚ ਅਪਲਾਈ ਕਰਦੇ ਹੋ?
ਹਾਂਜੀ
ਤੁਸੀਂ work ਪਰਮਿਟ 'ਚ ਕਰਦੇ ਹੋ? ਜੇ ਤੁਸੀਂ ਰੈਜ਼ੀਡੈਂਸੀ ਕੈਟਾਗਰੀ ਚੂਜ਼ ਕੀਤੀ ਆ, ਉਹ ਅਪਾਇੰਟਮੈਂਟ ਅੰਬੈਸੀ ਟਾਈਮ ਲੈਂਦੀਆਂ ਨੇ। ਮਹਾਰਾਜ ਵੀ ਸਾਨੂੰ ਇੰਨਾ ਪ੍ਰੀਖਿਆ ਸਾਡੀ ਲੈਂਦਾ ਸਾਨੂੰ ਤਕੜਾ ਕਰਨ ਲਈ। ਤੁਸੀਂ ਉੱਥੇ ਡੋਲਿਆ ਨਾ ਕਰੋ ਵੀ ਇੰਨਾ ਟਾਈਮ ਹੋ ਗਿਆ, ਉਹਨਾਂ ਹੋ ਗਿਆ, ਕੋਈ ਗੱਲ ਨਹੀਂ। ਜੇ ਅੱਜ ਸੈਵਨ ਸੀਜ਼ ਆਇਆ, ਪਿਛਲੀਆਂ ਚੀਜ਼ਾਂ ਨੂੰ ਨਾ ਲੈ ਕੇ ਆਇਆ ਕਰੋ। ਅਸੀਂ ਉਹਦਾ ਭਾਣਾ ਮੰਨ ਕੇ ਸਵੀਕਾਰ ਕਰਦੇ ਹਾਂ। ਤੁਸੀਂ ਵੀ ਇੱਦਾਂ ਬਣ ਕੇ ਆਓ, ਤੁਹਾਡਾ ਵੀ ਵੀਜ਼ਾ ਹੋਊਗਾ, ਤੁਸੀਂ ਵੀ ਆਪਣੀ ਲਾਈਫ 'ਚ ਸੈੱਟ ਹੋਵੋਗੇ ਜੇ ਹਰਮਨਦੀਪ ਵਾਂਗ ਬਣ ਕੇ ਆਉਂਗੇ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ?
ਮੈਂ ਮੈਂ ਜੇ ਕਹਾਂ ਵੀ ਮੈਂ ਬਹੁਤ ਕੁਛ ਕੀਤਾ ਜੀ, ਮੈਂ ਮੈਂ ਕੁਛ ਨਹੀਂ ਇੱਥੇ ਜੀ, ਜੋ ਕਰਨਾ ਪਰਮਾਤਮਾ ਨੇ ਕਰਨਾ।
ਹੂੰ
ਬਾਕੀ ਫਾਦਰ ਸਾਹਿਬ ਬੈਠੇ ਨੇ ਬਾਹਰ ਅਤੇ ਉਹਨਾਂ ਦੀ ਦੇਣ ਆ ਵੀ ਮੈਂ ਕਹਾਂ ਵੀ ਮੈਂ ਵੀ ਮੈਂ ਸਰ ਕੋਲ ਗਿਆ ਸੀਗਾ, ਵੀ ਮੈਂ ਕਿਹਾ ਸੀਗਾ ਕਰਨ ਨੂੰ ਵੀ ਇੱਦਾਂ ਨਹੀਂ ਕੁਝ ਹੁੰਦਾ ਜੀ।
ਸਹੀ ਗੱਲ ਹੈ।
ਮੈਂ ਕੁਛ ਨਹੀਂ ਕੀਤਾ ਜੀ, ਜੋ ਕੀਤਾ ਪਰਮਾਤਮਾ ਨੇ ਕੀਤਾ ਜੀ।
ਇਹ ਉਹ ਬੰਦਾ ਵਾ ਜਿਹਨੇ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਹੋਰਾਂ ਨੂੰ ਵੀ ਛਾਂ ਕਰਨ ਲੱਗ ਜਾਣੀ, ਇੰਨੀ ਕਿ ਮਿਹਨਤ ਕਰਦਾ ਮੁੰਡਾ।
ਹਾਂਜੀ।
ਜਿਹੜੇ ਬੰਦੇ ਇੱਥੇ ਮਿਹਨਤ ਨਹੀਂ ਨਾ ਕਰਦੇ, ਉਹ portugal ਜਾ ਕੇ ਵੀ ਧੱਕੇ ਖਾਂਦੇ ਆ, ਉਹ ਕਹਿੰਦੇ ਉੱਥੇ ਵੀ ਕੁਝ ਨਹੀਂ। ਤੇ ਜਿਹੜੇ ਮਿਹਨਤ ਕਰਦੇ ਆ, ਉਹ ਕਹਿੰਦੇ portugal ਵਰਗੀ ਕੰਟਰੀ ਕੋਈ ਨਹੀਂ।
ਬਾਕੀ ਜਿਹੜੇ ਮਿਹਨਤ ਕਰਨੀ ਉਹਨੇ ਦੁਬਈ 'ਚ ਵੀ ਕਰ ਲੈਣੀ ਆ, ਜਿਹੜੇ ਮਿਹਨਤ ਕਰਨੀ ਕੁਵੈਤ 'ਚ ਵੀ ਕਰ ਲੈਣੀ, ਜਿੱਥੇ ਇੰਨੀ ਗਰਮੀ ਪੈਂਦੀ ਆ।
ਕਰ ਲੈਂਦੇ ਆ। ਬਿਲਕੁਲ
ਠੀਕ ਆ, ਬਾਕੀ ਮਿਹਨਤ 'ਤੇ ਆ, ਜਿੱਥੇ ਮਿਹਨਤ ਨਾਲ ਮੁੱਲ ਪੈ ਜਾਏ ਉਹੀ ਕੰਟਰੀ ਵਧੀਆ।
ਬਿਲਕੁਲ, ਬਹੁਤ ਵਧੀਆ। ਬਾਕੀ ਜੇ ਤੁਸੀਂ ਸੈਟਲਮੈਂਟ ਚਾਹੁੰਦੇ ਹੋ ਤਾਂ europe ਵਰਗੀ ਕੰਟਰੀ ਕੋਈ ਨਹੀਂ। ਜੇ ਤੁਸੀਂ ਵੀ portugal ਦਾ ਵੀਜ਼ਾ ਲੈਣਾ ਚਾਹੁੰਦੇ ਹੋ, ਜਲਦੀ ਜਾਣਾ ਚਾਹੁੰਦੇ ਹੋ, ਫਿਰ ਨਾ ਆਇਓ। ਜੇ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ, ਫਿਰ ਜ਼ਰੂਰ ਆਇਓ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ, ਪਿਆਰ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਉਦੋਂ ਤੱਕ ਰੱਬ ਰਾਖਾ, ਅਗਲੀ ਰਿਵਿਊ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।